ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਸਵਾਗਤ ਹੈ। ਤੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਡੇ ਇੱਕ ਕਾਮਨ ਸਵਾਲ ਦਾ ਮੈਂ ਜਵਾਬ ਦੇਣਾ। ਬਹੁਤ ਸਾਰੇ ਲੋਕਾਂ ਦਾ ਸਵਾਲ ਕਿ YouTube ਤੋਂ ਅਰਨਿੰਗ ਕਿਵੇਂ ਹੋਊਗੀ, ਕਦੋਂ ਹੋਊਗੀ, ਤੇ ਕਈ ਲੋਕ ਇਹ ਵੀ ਪੁੱਛ ਲੈਂਦੇ ਕਿੰਨੀ ਹੋਊਗੀ ਜੀ, ਦੱਸੋ ਜਰਾ ਕਿੰਨੀ ਇਨਕਮ ਹੋਊਗੀ, ਫਿਰ ਅਸੀਂ ਸ਼ੁਰੂ ਕਰੀਏ। ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ ਵਾਂ ਕਿ ਇਹ ਕੋਈ ਤੈਅ ਨਹੀਂ ਕਰ ਸਕਦਾ ਕਿ ਤੁਹਾਨੂੰ YouTube ਤੋਂ ਕਿੰਨੀ ਇਨਕਮ ਹੋਊਗੀ। ਭਾਵੇਂ ਤੁਸੀਂ ਲੱਖਾਂ 'ਚ ਵੀ ਜਾ ਸਕਦੇ ਹੋ, ਹਜ਼ਾਰਾਂ 'ਚ ਵੀ ਰਹਿ ਸਕਦੇ ਹੋ, ਠੀਕ ਆ ਜੀ। ਤੁਹਾਡੇ ਕੰਟੈਂਟ ਤੇ, ਤੁਹਾਡੀ ਮਿਹਨਤ ਤੇ ਡਿਪੈਂਡ ਕਰਦਾ। ਜਿਹੜੇ ਲੋਕਾਂ ਨੇ ਮੇਰੇ ਕੋਰਸ ਬਾਏ ਕੀਤੇ ਨੇ, ਉਹ ਕੋਰਸ ਲੈਣ ਤੋਂ ਬਾਅਦ ਕੁਝ ਕੁ ਲੋਕ ਜਿਹੜੇ ਫਿਰ ਮੈਨੂੰ ਸਵਾਲ ਕਰਦੇ ਨੇ, ਇਹ ਤਾਂ ਦੱਸਿਆ ਨਹੀਂ ਜੀ ਪੈਸੇ ਕਿਵੇਂ ਆਉਣਗੇ, ਕਿੰਨੇ ਆਉਣਗੇ, ਕਿੱਦਾਂ ਆਉਣਗੇ। ਤੇ ਮਤਲਬ ਉਹਨਾਂ ਦਾ ਜਿਹੜਾ ਮਕਸਦ ਆ ਸਿਰਫ ਇਹ ਆ ਕਿ ਪੈਸੇ ਕਦੋਂ ਆਉਣਗੇ। ਮਕਸਦ ਤੁਹਾਡਾ ਮਾੜਾ ਨਹੀਂ, ਹਰ ਬੰਦਾ ਪੈਸੇ ਲਈ ਤੁਰਿਆ ਫਿਰਦਾ ਵਾ, ਪਰ ਆਪਾਂ ਨੂੰ ਉਹਦੇ ਲਈ ਇੱਕ ਕੰਮ ਕਰਨਾ ਪੈਣਾ, ਇੱਕ ਪਲਾਨ ਬਣਾਉਣਾ ਪੈਣਾ ਤੇ ਆਪਾਂ ਨੂੰ ਕੋਈ ਤਰੀਕੇ ਦੇ ਨਾਲ ਚੱਲਣਾ ਪੈਣਾ ਵਾ, ਤਾਂ ਇਹ ਜਿਹੜੀ ਆ ਇਨਕਮ ਤੁਹਾਡੀ YouTube ਤੇ ਸ਼ੁਰੂ ਹੋਊਗੀ। ਇਹ ਨਹੀਂ ਆ ਕਿ ਤੁਸੀਂ ਕਿਸੇ ਦਾ ਵੀ ਕੰਟੈਂਟ ਡਾਊਨਲੋਡ ਕੀਤਾ, ਆਪਣਾ ਚੈਨਲ ਬਣਾਇਆ, ਉੱਤੇ ਪਾਈ ਜਾਓਗੇ ਤੇ YouTube ਤੁਹਾਨੂੰ ਪੈਸਾ ਦੇ ਦੂਗੀ। ਕਿਸੇ ਦਾ ਗਾਣਾ ਚੱਕ ਕੇ ਆਪਣੇ ਚੈਨਲ ਤੇ ਪਾਈ ਜਾਓਗੇ, YouTube ਤੁਹਾਡੇ ਅਕਾਊਂਟ 'ਚ ਪੈਸੇ ਪਾ ਦੂ। ਨਹੀਂ, ਐਦਾਂ ਬਿਲਕੁਲ ਨਹੀਂ ਹੋਣਾ। ਤੁਹਾਨੂੰ ਆਪਣੀ ਕੋਈ ਕ੍ਰੀਏਟੀਵਿਟੀ ਆ ਜਿਹੜੀ ਉਹ ਕਰਨੀ ਪੈਣੀ ਆ। ਤੇ ਇੱਥੇ ਮੈਂ ਕਹੂੰਗਾ, ਅਮੀਰ ਖਾਨ ਦੀ ਤੁਸੀਂ ਇੱਕ ਫਿਲਮ ਦੇਖੀ ਹੋਣੀ ਆ 3 ਇਡੀਅਟਸ, ਉਹਦੇ ਵਿੱਚ ਉਹਨੇ ਕਿਹਾ ਸੀ ਕਿ ਪਰਫੈਕਟ ਹੋ ਜੋ, ਕਾਮਯਾਬੀ ਆਪੇ ਤੁਹਾਡੇ ਪਿੱਛੇ ਆਊਗੀ। ਸੋ YouTube ਦਾ ਵੀ ਇਹੀ ਫੰਡਾ ਵਾ ਕਿ ਤੁਸੀਂ ਪਰਫੈਕਟ ਹੋਣ ਦੀ ਕੋਸ਼ਿਸ਼ ਕਰੋ, ਕਮਾਈ ਤੁਹਾਡੇ ਅਕਾਊਂਟ ਵਿੱਚ ਜਦੋਂ ਆਉਣ ਲੱਗ ਗਈ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਠੀਕ ਹੈ ਜੀ। ਫੇਰ ਵੀ ਇੱਕ ਫਾਰਮੂਲਾ ਤੁਹਾਨੂੰ ਦੱਸੂਗਾ, ਜੇ ਤੁਸੀਂ ਉਹ ਫਾਰਮੂਲਾ ਫੋਲੋ ਕਰ ਲਿਆ ਤਾਂ ਤੁਹਾਨੂੰ ਬਹੁਤ ਜ਼ਿਆਦਾ ਕਮਾਈ YouTube ਤੋਂ ਹੋ ਸਕਦੀ ਆ, ਠੀਕ ਹੈ ਜੀ। ਤੇ ਇਹ ਫਾਰਮੂਲਾ ਕਹਿ ਲਓ ਯਾਰ ਮੇਰਾ ਹੀ ਬਣਾਇਆ ਹੋਇਆ ਵਾ, ਤੇ ਤੁਸੀਂ ਇਹਦੇ ਤੇ ਅਮਲ ਜ਼ਰੂਰ ਕਰ ਲਿਓ। ਇਹ ਫਾਰਮੂਲਾ ਵਾ ਜੀ GPR। ਇਹ ਤਿੰਨ ਚੀਜ਼ਾਂ ਤੇ ਕੰਮ ਕਰ ਲਓ, ਜ਼ਰੂਰ ਤੁਹਾਨੂੰ ਇਨਕਮ ਆ ਜਿਹੜੀ ਉਹ YouTube ਤੇ ਆਉਣੀ ਸ਼ੁਰੂ ਹੋਊਗੀ। ਪਹਿਲਾ ਜਿਹੜਾ ਹੈਗਾ ਵਾ ਜੀ, ਇਹਦਾ ਮਤਲਬ ਆ ਜੀ ਇੱਥੇ ਗੁੱਡ ਕੰਟੈਂਟ। ਮੈਂ ਅਕਸਰ ਕਹਿ ਰਿਹਾ, ਹਰ ਵਾਰ ਕਹਿ ਰਿਹਾ, ਵਾਰ-ਵਾਰ ਕਹਿ ਰਿਹਾ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਕਿ ਪਹਿਲਾ ਜਿਹੜਾ ਸਟੈਪ ਤੁਹਾਡੇ ਕੰਟੈਂਟ ਦੇ ਵਿੱਚ, ਮਤਲਬ ਕਿ ਤੁਹਾਡੇ ਵੀਡੀਓ ਦੇ ਵਿੱਚ ਦਮ ਹੋਣਾ ਚਾਹੀਦਾ, ਵੀਡੀਓ ਇੰਟਰਸਟਿੰਗ ਹੋਣੀ ਚਾਹੀਦੀ ਆ, ਕੁਆਲਿਟੀ ਹੋਣੀ ਚਾਹੀਦੀ ਆ, ਕੁਝ ਵੱਖਰਾ ਹੋਣਾ ਚਾਹੀਦਾ ਤੇ ਲੋਕ ਜੁੜਨ ਤੁਹਾਡੀ ਵੀਡੀਓ ਦੇ ਨਾਲ, ਕੁਝ ਇਦਾਂ ਦਾ ਕ੍ਰੀਏਟ ਕਰੋ। ਪਹਿਲਾ ਸਟੈਪ ਤੁਸੀਂ ਇਹ ਫੋਲੋ ਕਰਨਾ ਕਿ ਕੰਟੈਂਟ ਦੇ ਨਾਲ ਕੰਪਰੋਮਾਈਜ਼ ਬਿਲਕੁਲ ਨਹੀਂ ਹੋਣਾ ਚਾਹੀਦਾ, ਠੀਕ ਹੈ। ਤੁਸੀਂ ਕਿਸੇ ਵੀ ਨੀਚ ਤੇ ਕੰਮ ਕਰਨਾ ਚਾਹੁੰਦੇ ਹੋ, ਕਿਸੇ ਵੀ ਕਨਸੈਪਟ ਤੇ ਕੰਮ ਕਰਨਾ ਚਾਹੁੰਦੇ ਹੋ, ਉਹਨੂੰ ਜਿੰਨਾ ਤੁਸੀਂ ਆਪਣਾ ਉਹਦੇ ਵਿੱਚ ਬੈਸਟ ਦੇ ਸਕਦੇ ਹੋ ਉਹ ਦਿਓ, ਠੀਕ ਹੈ ਜੀ। ਮਤਲਬ ਕੰਟੈਂਟ ਪਹਿਲਾ ਸਟੈਪ ਆ ਕਿ ਤੁਸੀਂ ਇੱਕ ਵਧੀਆ ਕੰਟੈਂਟ ਕ੍ਰੀਏਟ ਕਰਨਾ ਵਾ, ਇਹ ਸੋਚ ਕੇ ਨਹੀਂ ਕਿ ਮੈਂ ਇਹਦੇ ਤੋਂ ਵਿਊ ਲੈਣੇ ਆ, ਵੀ ਮੈਂ ਵੀਡੀਓ ਪਾਉਂਗਾ, ਵਿਊ ਆਉਣਗੇ, ਪੈਸੇ ਆ ਜਾਣਗੇ। ਨਹੀਂ, ਤੁਸੀਂ ਫੋਕਸ ਕਰੋ ਵਧੀਆ ਕੰਟੈਂਟ ਦੇ ਉੱਤੇ, ਠੀਕ ਹੈ ਜੀ। ਬਾਕੀ ਸਾਰੀਆਂ ਗੱਲਾਂ ਦਿਮਾਗ ਚੋਂ ਕੱਢ ਦਿਓ, ਤੁਸੀਂ ਬਸ ਇਹ ਫੋਕਸ ਕਰਨਾ ਕਿ ਮੈਂ ਵੀਡੀਓ ਦੇ ਵਿੱਚ ਕੀ ਵੱਖਰਾ ਪਾ ਸਕਦਾ ਜੋ ਕਿਤੇ ਹੋ ਹੀ ਨਹੀਂ ਰਿਹਾ, YouTube ਤੇ ਹੈ ਹੀ ਨਹੀਂ। ਤੁਸੀਂ ਕੋਸ਼ਿਸ਼ ਇਹ ਕਰਨੀ ਆ, ਠੀਕ ਹੈ ਜੀ। ਦੂਜਾ ਆਉਂਦਾ ਜੀ ਪੇਸ਼ੈਂਸ। ਪੀ ਦਾ ਮਤਲਬ ਇੱਥੇ ਆਉਂਦਾ ਪੇਸ਼ੈਂਸ, ਠੀਕ ਹੈ ਜੀ, ਮਤਲਬ ਕਿ ਸਬਰ, ਇਹ ਬੜਾ ਜ਼ਰੂਰੀ ਆ। ਹੁਣ ਤੁਸੀਂ ਵਧੀਆ ਕੰਟੈਂਟ ਤਾਂ ਬਣਾ ਲਿਆ, ਉਸ ਤੋਂ ਬਾਅਦ ਤੁਸੀਂ ਪਾ ਰਹੇ ਹੋ, ਜਿਵੇਂ ਮੈਂ ਕਿਹਾ ਤੁਸੀਂ ਵਿਊਜ਼ ਉਡੀਕ ਰਹੇ ਹੋ, ਤੁਹਾਨੂੰ ਲੱਗਦਾ ਵੀ ਮੈਂ ਵੀਡੀਓ ਪਾਈ, ਨਾਲ ਨਾਲ ਹੀ ਆਪਾਂ ਚੈੱਕ ਕਰੀ ਜਾਂਦੇ ਹਾਂ ਕਿੰਨੇ ਵਿਊ ਹੋ ਗਏ, ਕਿੰਨੇ ਵਿਊ ਹੋ ਗਏ। ਕਈ ਵਾਰੀ ਇੱਕ ਵੀਡੀਓ ਤੇ ਵਿਊ ਆ ਜਿਹੜੇ ਉਹ 2 ਮਹੀਨੇ ਬਾਅਦ ਵੀ ਆ ਜਾਂਦੇ ਨੇ, 3 ਮਹੀਨੇ ਬਾਅਦ ਵੀ ਆ ਜਾਂਦੇ ਨੇ, ਕਈ ਵੀਡੀਓਜ਼ ਤੇ ਸਾਲਾਂ ਬਾਅਦ ਵਿਊ ਵੀ ਆ ਜਾਂਦੇ ਨੇ। ਮਤਲਬ ਇਹ ਡਿਪੈਂਡ ਕਰਦਾ, ਕਿਸੇ ਦਾ ਚੈਨਲ ਮਹੀਨੇ ਦੇ ਵਿੱਚ ਹੀ ਕਾਮਯਾਬ ਹੋ ਜਾਂਦਾ, ਕਿਸੇ ਨੂੰ 6 ਮਹੀਨੇ ਲੱਗ ਜਾਂਦੇ ਆ, ਕਿਸੇ ਨੂੰ ਸਾਲ ਲੱਗ ਜਾਂਦੇ ਆ, ਠੀਕ ਹੈ। ਸੋ ਇਹ ਜਿਹੜਾ ਸਬਰ ਆ ਤੁਹਾਨੂੰ ਰੱਖਣਾ ਪੈਣਾ ਵਾ। ਕੰਟੈਂਟ ਆ ਜਿਹੜਾ ਉਹ ਤੁਸੀਂ ਪਾਇਆ, ਉਸ ਤੋਂ ਬਾਅਦ ਪੇਸ਼ੈਂਸ ਰੱਖੋ, ਇਹ ਨਾ ਉਡੀਕ ਕਰੀ ਜਾਓ ਵੀ ਵਿਊਜ਼ ਆਉਣਗੇ ਤੇ ਤੁਸੀਂ ਬਾਰ-ਬਾਰ ਸਟੂਡੀਓ ਦੇ ਵਿੱਚ ਜਾ ਕੇ ਉਹਨੂੰ ਰੀਫਰੈਸ਼ ਕਰੀ ਜਾਂਦੇ ਹੋ ਕਿੰਨੇ ਵਿਊ ਹੋ ਗਏ, ਕਿੰਨੇ ਵਿਊ ਹੋ ਗਏ। ਕੰਟੈਂਟ ਪਾਤਾ, ਬਸ ਰੱਖ ਦਿਓ ਸਾਈਡ ਤੇ, ਤੁਹਾਨੂੰ ਕੌਨਫੀਡੈਂਸ ਆ, ਤੁਸੀਂ ਤਰੀਕੇ ਦੇ ਨਾਲ ਕੰਮ ਕੀਤਾ ਤੇ ਇੱਕ ਨਾ ਇੱਕ ਦਿਨ ਕਾਮਯਾਬੀ ਤੁਹਾਡੇ ਕੋਲ ਆਉਣੀ ਹੀ ਆਉਣੀ ਆ। ਇਹ ਪੋਜ਼ਿਟਿਵਿਟੀ ਦੇ ਨਾਲ ਤੁਸੀਂ ਕੰਮ ਕਰਨਾ, ਠੀਕ ਹੈ। ਸੋ ਸਬਰ ਰੱਖਣਾ ਬੜਾ ਜ਼ਰੂਰੀ ਆ, ਕਾਹਲੇ ਨਹੀਂ ਪੈਣਾ, ਓਕੇ। ਤੇ ਤੀਜਾ ਜਿਹੜਾ ਆਰ ਦਾ ਮਤਲਬ ਹੈ ਇੱਥੇ ਰੈਗੂਲਰਿਟੀ। ਰੈਗੂਲਰਿਟੀ ਕਿਉਂ ਹੋਣੀ ਜ਼ਰੂਰੀ ਆ? ਤੁਸੀਂ ਗੁੱਡ ਕੰਟੈਂਟ ਪਾ ਲਿਆ, ਸਬਰ ਵੀ ਤੁਸੀਂ ਰੱਖਿਆ ਹੋਇਆ। ਕਈ ਲੋਕ ਸਬਰ ਤੋੜ ਦਿੰਦੇ ਨੇ, ਫੇਰ ਕੀ ਹੁੰਦਾ, ਉਹਨਾਂ ਨੂੰ ਇਹ ਲੱਗਦਾ ਵੀ ਮੈਂ ਇੱਕ ਵਧੀਆ ਚੀਜ਼ ਪਾ ਰਿਹਾ, ਬੜੀ ਮਿਹਨਤ ਕਰਕੇ ਪਾ ਰਿਹਾ ਤੇ ਮੈਨੂੰ ਸਾਲ ਹੋ ਗਿਆ ਜੀ, ਮੈਨੂੰ 1.5 ਸਾਲ ਹੋ ਗਿਆ, ਪਰ ਵਿਊਜ਼ ਨਹੀਂ ਆ ਰਹੇ। ਉੱਥੇ ਫਿਰ ਤੁਹਾਡਾ ਹੌਸਲਾ ਟੁੱਟਣਾ ਉਹ ਕੁਦਰਤੀ ਆ। ਇੱਕ ਵਾਰ ਤੁਹਾਨੂੰ YouTube ਤੇ ਗੁੱਸਾ ਆਊਗਾ, ਯਾਰ ਪਤਾ ਨਹੀਂ ਕਿਉਂ ਹਨਾ ਸਾਨੂੰ ਵਿਊ ਕਿਉਂ ਨਹੀਂ ਆਉਂਦੇ, ਫਲਾਣੇ ਦਾ ਚੈਨਲ ਤਾਂ ਇੱਥੇ ਪਹੁੰਚ ਗਿਆ, ਫਲਾਣੇ ਨੇ ਸਾਡੇ ਤੋਂ ਬਾਅਦ ਚ ਚੈਨਲ ਚਲਾਇਆ, ਉਹਦਾ ਸਾਡੇ ਤੋਂ ਅੱਗੇ ਪਹੁੰਚ ਗਿਆ। ਇਹ ਕੋਈ ਜ਼ਰੂਰੀ ਨਹੀਂ ਆ ਕਿ ਜਿਹੜਾ ਚੈਨਲ ਤੁਹਾਡੇ ਤੋਂ ਬਾਅਦ ਚ ਲੱਗਿਆ, ਉਹ ਜੇ ਚੱਲ ਗਿਆ ਤੇ ਉਹ ਚੱਲਦਾ ਹੀ ਰਹੂਗਾ। ਹੋ ਸਕਦਾ ਕਿ ਤੁਸੀਂ ਉਹ ਤੋਂ ਪਹਿਲਾਂ ਸ਼ੁਰੂ ਕੀਤਾ ਸੀ, ਤੁਸੀਂ ਲੇਟ ਹੋ ਗਏ ਕਾਮਯਾਬ ਹੋਣ ਦੇ ਵਿੱਚ ਤੇ ਤੁਹਾਡੀ ਜਿਹੜੀ ਆ ਕਾਮਯਾਬੀ ਉਹ ਲੰਬੇ ਸਮੇਂ ਲਈ ਹੋਵੇ, ਹਨਾ। ਇੱਦਾਂ ਵੀ ਹੋ ਸਕਦਾ ਤੁਹਾਡਾ ਕੰਟੈਂਟ ਕੁਛ ਇਸ ਤਰ੍ਹਾਂ ਦਾ ਵਾ ਕਿ ਉਹ 'ਤੇ ਰੀਚ ਲੇਟ ਆਈ ਪਰ ਰਹੂਗੀ ਰੈਗੂਲਰ, ਇੱਦਾਂ ਵੀ ਹੋ ਸਕਦਾ। ਸੋ ਉਹਦੇ ਲਈ ਤੁਸੀਂ ਰੈਗੂਲਰ ਜ਼ਰੂਰ ਰਹਿਣਾ, ਮਤਲਬ ਕਿ ਵੀਡੀਓਜ਼ ਪਾਉਣੀਆਂ ਛੱਡਣੀਆਂ ਨਹੀਂ ਹੈਗੀਆਂ। ਜਦੋਂ ਤੁਹਾਡਾ ਹੌਸਲਾ ਟੁੱਟਦਾ ਤੁਸੀਂ ਅਕਸਰ ਵੀਡੀਓਜ਼ ਪਾਉਣੀਆਂ ਛੱਡ ਦਿੰਦੇ ਹੋ, ਨਹੀਂ, ਇੱਦਾਂ ਨਹੀਂ ਕਰਨਾ। ਵੀਡੀਓਜ਼ ਪਾਉਂਦੇ ਰਹੋ, ਵਿਊਜ਼ ਆ ਰਹੇ ਆ ਭਾਵੇਂ ਨਹੀਂ ਆ ਰਹੇ, ਆਪਣਾ ਬੈਸਟ ਦੇ ਦੇ ਕੇ ਹਰ ਵੀਡੀਓ ਦੇ ਵਿੱਚ ਆਪਣੇ ਆਪ ਨੂੰ ਇੰਪਰੂਵ ਕਰ ਕਰਕੇ ਤੁਸੀਂ ਵੀਡੀਓਜ਼ ਨੂੰ ਪਾਉਂਦੇ ਰਹੋ। ਮਤਲਬ ਇੱਥੇ ਰੈਗੂਲਰ ਦਾ ਮਤਲਬ ਇਹ ਨਹੀਂ ਕਿ ਤੁਸੀਂ ਰੋਜ਼ ਇੱਕ ਵੀਡੀਓ ਪਾਉਣੀ ਆ, ਜੋ ਵੀ ਤੁਹਾਡਾ ਟਾਈਮ ਆ, ਹਫਤੇ 'ਚ ਇੱਕ ਵਾਰ ਪਾਉਂਦੇ ਹੋ, 15 ਦਿਨ 'ਚ ਇੱਕ ਵਾਰ ਪਾਉਂਦੇ ਹੋ, ਹਫਤੇ 'ਚ 3 ਵੀਡੀਓਜ਼ ਪਾਉਂਦੇ ਹੋ, ਜੋ ਵੀ ਜਿੱਦਾਂ ਦਾ ਵੀ ਤੁਹਾਡਾ ਸਮਾਂ ਵਾ ਉਸ ਹਿਸਾਬ ਦੇ ਨਾਲ ਚੈਨਲ 'ਤੇ ਰੈਗੂਲਰ ਜ਼ਰੂਰ ਰਹੋ ਤੇ ਕੁਝ ਕੁ ਦੇਰ ਕੰਮ ਕਰਕੇ ਦੇਖੋ। ਇੱਕਦਮ ਇਹ ਆਸ ਨਾ ਰੱਖੋ ਕਿ 3 ਮਹੀਨੇ ਦੇ ਵਿੱਚ ਤੁਹਾਡਾ ਚੈਨਲ ਮੋਨੇਟਾਈਜ਼ ਹੋਣਾ ਚਾਹੀਦਾ ਜੀ, ਠੀਕ ਹੈ, ਇੱਦਾਂ ਨਹੀਂ। ਮਤਲਬ ਤੁਸੀਂ ਸਾਲਾਂ ਦਾ ਟਾਰਗੇਟ ਲੈ ਕੇ ਚੱਲੋ ਜੇ YouTube ਦੇ ਉੱਤੇ ਤੁਸੀਂ ਕਾਮਯਾਬ ਹੋਣਾ, ਰੈਗੂਲਰ ਇਨਕਮ ਹੋਲ ਲਾਈਫ ਜੇ ਇਹਦੇ ਤੋਂ ਲੈਣਾ ਚਾਹੁੰਦੇ ਹੋ ਤਾਂ ਆਪਣੇ ਕੁਝ ਸਾਲ ਇਹਨੂੰ ਡੈਡੀਕੇਟ ਕਰਨੇ ਪੈਣੇ ਆ ਤੇ ਇੱਕ ਪੋਜ਼ਿਟਿਵਿਟੀ ਦੇ ਨਾਲ। ਠੀਕ ਆ ਦੋਸਤੋ, ਸੋ ਇਹ ਸੀ ਮੇਰਾ ਫਾਰਮੂਲਾ GPR, apply ਕਰੋ ਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ, ਚੰਗਾ ਚੰਗਾ ਕੰਮ ਕਰੋ ਤੇ ਜਿਹੜਾ ਤੁਹਾਡਾ ਇਹ ਸਵਾਲ ਦਾ ਜਵਾਬ ਆ, ਜਦੋਂ ਇਹਨੂੰ ਫੋਲੋ ਕਰੋਗੇ ਤਾਂ ਤੁਹਾਨੂੰ ਇਨਕਮ ਤੁਹਾਡੇ ਅਕਾਊਂਟ ਦੇ ਵਿੱਚ ਬਹੁਤ ਜ਼ਿਆਦਾ ਆਵੇ, ਇਹ ਵੀ ਮੇਰੀ ਦੁਆ ਵਾ, ਅਰਦਾਸ ਆ ਪਰਮਾਤਮਾ ਦੇ ਅੱਗੇ, ਤੁਹਾਨੂੰ ਬਹੁਤ ਤਰੱਕੀਆਂ ਮਿਲਣ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ ਮਿਲਦਾ।